ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹੈਗਾ ਜੀ ਗਗਨਦੀਪ ਸਿੰਘ, ਪਿੰਡ ਗਹਿਲਾਂ ਜੀ, ਜ਼ਿਲ੍ਹਾ ਬਰਨਾਲਾ।
ਪਿੰਡ ਗਹਿਣਾ, ਜਿਹੜਾ ਆਪਣਾ ਨਹਿਰ ਵਾਲਾ ਕਹਿੰਦਾ ਗਹਿਣਾ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
98761 ਜੀ 27214।
98761 27214।
27214 ਜੀ। ਹਾਂਜੀ।
ਜਿਹੜੇ ਆਪਾਂ ਵੱਛੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਇਹ ਪਹਿਲੇ ਸੂਏ ਹੈ ਜੀ।
ਆਪਣੀ ਘਰ ਦੀ ਵੱਛੀ ਹੈ ਨਾ?
ਘਰ ਦੀ ਵੱਛੀ ਹੈ ਜੀ।
ਠੀਕ ਹੈ, ਕੀ ਰਿਕਾਰਡ ਸੀ ਇਹਦੀ ਮਾਂ ਦਾ?
ਇਹਦੀ ਮਾਂ ਦਾ ਜੀ 25 ਕੁ ਲੀਟਰ ਦੁੱਧ ਸੀਗਾ ਜੀ ਇਹਦਾ ਮਾਂ ਦਾ।
ਠੀਕ ਹੈ, ਤੇ ਲਗਭਗ ਦੋਂਦੀ ਚੌਗੀ ਉਹ ਕਿ ਦੰਦ ਦੇਖੇ ਜੀ ਆਪਾਂ?
ਹਾਂਜੀ। ਨਹੀਂ, ਦੰਦ ਨਹੀਂ ਜੀ ਅਸੀਂ ਕਦੇ ਦੇਖੇ।
ਠੀਕ ਹੈ, ਕਿੰਨਵਾਂ ਦਿਨ ਹੋ ਗਿਆ ਅੱਜ ਇਹਨੂੰ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਹੋ ਗਿਆ ਜੀ।
ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਬੱਚਾ ਇਹਦੇ ਪਿੱਛੇ ਆ ਗਿਆ ਬੱਚਾ, ਹਨਾ?
ਬੱਚਾ ਜੀ, ਬੱਚਾ।
ਠੀਕ ਹੈ, ਕਿੰਨਾ ਕੁ ਦੁੱਧ ਹੈ ਇਸ ਵਕਤ ਹਾਜ਼ਰ ਆ?
ਇਸ ਟਾਈਮ ਜੀ ਇਹਦੇ ਕੋਲ 19 ਲੀਟਰ ਦੁੱਧ ਤਿਆਰ ਹੈ।
ਮੰਨ ਕੇ ਚੱਲੇ ਵੀ 18 19 18 19 ਇੱਥੇ ਲਗਭਗ ਹੈਗਾ।
ਹਾਂਜੀ ਹਾਂ, ਹੈਗਾ ਜੀ, ਹੈਗਾ।
ਤੇ ਨਿਆਣਾ ਪਾ ਕੇ ਵਧੀਆ ਚਵਾਉਂਦੀ ਆ।
ਹਾਂਜੀ ਹਾਂਜੀ, ਪੂਰੇ ਵਧੀਆ।
ਅੰਦਾਜ਼ਾ ਅੱਜ ਆਪਾਂ ਨੂੰ ਵੀ ਹੁਣ ਪੰਜਵਾਂ ਦਿਨ ਹੋਇਆ ਸੂਈ ਨੂੰ, ਕਿੱਥੋਂ ਕੁ ਤੱਕ ਦੁੱਧ ਪਾ ਸਕਦੇ ਆ ਤੁਹਾਡੇ ਤਜਰਬੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ ਜਾਣਾ ਚਾਹੀਦਾ ਜੀ, ਖੁਰਾਕ ਖਰੂਕ ਵਧੀਆ ਦੇ ਕੇ ਇਹਨੂੰ 22 23 ਲੀਟਰ 24 ਲੀਟਰ ਦੁੱਧ ਜਾਣਾ ਚਾਹੀਦਾ।
ਮੰਨ ਕੇ ਚੱਲੇ ਵੀ 24 25 ਵਾਲੀ ਹੈਗੀ ਆ।
ਹੈਗੀ ਆ ਜੀ।
ਤੇ ਮੁੱਲ ਆਪੇ ਦਾ ਕੀ ਰੱਖਿਆ?
ਮੁੱਲ ਜੀ ਜੇ ਫੋਨ ਤੇ ਕਰਾਂਗੇ ਜਿਹੜਾ ਵੀ।
ਠੀਕ ਆ, ਤੋਰੇ ਬਾਰਨੇ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਚੰਗਾ ਸਾਫ ਸੁਥਰਾ ਸੋਹਣਾ ਲੇਵਾ। 19 20 ਲਗਭਗ 18 20 18 ਲੀਟਰ ਤੋਂ ਬਾਹਰ ਦੁੱਧ ਦੇ ਥੱਲੇ ਥੱਲੇ ਹਾਜ਼ਰ ਆ। ਪੰਜਵਾਂ ਦਿਨ ਹੋ ਗਿਆ ਸੂਈ ਨੂੰ, ਹੁਣ ਸ਼ਾਮ ਦਾ ਟਾਈਮ ਆ, ਚਵਾਈਏ ਦੀ ਹੋਣੀ ਆ। ਤੇ ਬਾਕੀ ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਸਾਫ ਸੁਥਰੀ। ਉਮਰ ਵੀਰ ਦੱਸਦੇ ਆ ਕਿ 3 ਸਾਲ ਦੇ ਲਗਭਗ ਆ, ਮੂੰਹੋਂ ਅੰਦਾਜ਼ਾ ਦੋ ਦੀ ਹੋਣੀ ਹੈਗੀ, ਕੋਈ ਬਾਹਲੀ ਵੱਡੀ ਉਮਰ ਚ ਨਹੀਂ। ਤੇ ਬਾਕੀ ਸਾਈਜ਼ ਵਗੈਰਾ ਦੇਖੋ, ਬਿਊਟੀ ਵਗੈਰਾ ਪੂਰੀ ਫੁੱਲ ਆ। ਸੋ ਬੱਚਾ ਇਹਦੇ ਪਿੱਛੇ ਆ ਗਿਆ ਮੇਲ ਕਾਫ ਬੱਚਾ ਹੈਗਾ। ਤੇ ਹਵਾਨਾ ਨੇੜ ਤੇ ਉੱਪਰ ਫੇਰ ਦੇਖ ਸਕਦੇ ਹੋ। ਸੋ ਪਿੰਡ ਗਹਿਲਾ, ਜ਼ਿਲ੍ਹਾ ਬਰਨਾਲਾ, ਇੱਥੋਂ ਆਪਾਂ ਵੀਡੀਓ ਕਵਰ ਕੀਤੀ ਆ। ਘਰ ਦੀ ਬਾਈਆਂ ਦੀ ਬੱਚੀ ਪਾਲੀ ਹੋਈ ਆ, ਪਲੂਣ ਪਹਿਲਾ ਸੂਆ ਸੂਈ ਆ, 24-25 ਲੀਟਰ ਤੱਕ ਦੁੱਧ ਇਹਨੇ ਦੇ ਦੇਣਾ। ਤੇ ਨੰਬਰ ਬੋਲੇ ਭਰਾ ਦੁਬਾਰੇ ਆਪਣਾ।
98761 ਜੀ 27214।
ਮੁੱਲ ਜਾਇਜ਼ ਹੋਊਗਾ ਫੋਨ ਤੇ?
ਹਾਂਜੀ ਹਾਂਜੀ।
ਸੋ ਵੀਰੋ, ਮੁੱਲ ਵੀਰ ਕਹਿੰਦਾ ਜਾਇਜ਼ ਹੋਊ, ਕਰਾਂਗੇ ਫੋਨ ਤੇ। ਸੋ ਕਿਸੇ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।